ਨੇ ਕਿਹਾ ਪਹਿਲਾਂ ਸਿੱਖ ਬਣੀਏ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ। ਹੁਣ ਬਦਲੇ ਸੁਣਿਓ ਮਿਲਣਾ ਕੀ ਹੈ। ਸੋ ਭਲਕੇ ਉਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ, ਅੰਮ੍ਰਿਤ ਸਰ ਨਹਾਵੈ, ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਮਹਾਰਾਜ ਮਿਲੇਗਾ ਕੀ? ਕਹਿੰਦੇ ਇਹ ਕੁਝ ਕਰਨ ਨਾਲ ਹੁਣ ਗੁਰੂ ਤੇਰੇ ਤੇ ਕਿਰਪਾ ਕਰੇਗਾ, ਸਭ ਕਿਲਵਿਖ ਦੋਖ ਪਾਪ ਲਹਿ ਜਾਵੇ, ਤੇਰੇ ਜੀਵਨ ਵਿੱਚੋਂ ਦੁੱਖ ਦਲਿੱਦਰ ਪਾਪ ਮਿਟਣੇ ਸ਼ੁਰੂ ਹੋ ਜਾਣਗੇ। ਜਦੋਂ ਇਹ ਕਾਰਜ ਕਰੇਗਾ, ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੈ। ਜਨ ਨਾਨਕ ਧੂੜ ਮੰਗੇ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। ਇਹਨੂੰ ਕਿਹਾ ਸੋ ਗੁਰਸਿੱਖ। ਹੁਣ ਉਹ ਗੁਰਸਿੱਖ ਉੱਠਦਿਆਂ ਬਹਿੰਦਿਆਂ ਹਰ ਨਾਮ ਧਿਆਵੇ। ਜੇ ਉੱਠਦਿਆਂ ਬਹਿੰਦਿਆਂ ਵਾਹਿਗੁਰੂ ਧਿਆਉਂਦਾ ਹੈ, ਸਮਝੋ ਹਰ ਕਾਰਜ ਵਿੱਚ ਉਹ ਕਹਿੰਦਾ ਗੁਰੂ ਨੇ ਕੀਤਾ। ਜਿੱਦਣ ਉਹ ਗੁਰਸਿੱਖ ਬਣ ਜਾਂਦਾ, ਉਹਦੀ ਪਰਿਭਾਸ਼ਾ ਇਹ ਗੁਰੂ ਦੇ ਦਿੱਤੇ ਗੁਣ ਧਾਰਨ ਕਰ ਲੈਂਦਾ, ਫਿਰ ਗੁਰੂ ਉਹਦੇ ਨਾਲ ਵਰਤਣ ਲੱਗ ਪੈਂਦਾ, ਹਰ ਕਾਰਜ ਵਿੱਚ ਗੁਰੂ ਨਾਲ ਤੁਰਨ ਲੱਗ ਪੈਂਦਾ। ਹਰ ਕਾਰਜ ਵਿੱਚ ਜਿੱਥੇ ਤੁਹਾਡਾ ਕਾਰਜ ਹੋਏਗਾ ਉੱਥੇ ਗੁਰੂ ਪਹਿਲਾਂ ਹਾਜ਼ਰ ਹੋਏਗਾ, ਸਦਾ ਨਾਲ ਰਹੇਗਾ। ਇਹ ਇਕੱਲਾ ਪੜ੍ਹਨ ਵਾਸਤੇ ਨਹੀਂ ਬਾਣੀ ਦਿੱਤੀ ਹੋਈ। ਵੀ ਚਤਰ ਚੱਕਰ ਵਰਤੀ ਚਤਰ ਚੱਕਰ ਭੁਗਤੇ, ਸੁਯੰਭੰ ਸੁਭੰ ਸਰਬਧਾ ਸਰਬ ਜੁਗਤੇ, ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਉਹ ਅੰਗ ਸੰਗ ਰਹਿੰਦਾ ਵੀ ਹੈ, ਪਰ ਕਦੋਂ ਰਹਿੰਦਾ? ਜਦੋਂ ਆਪਾਂ ਕੋਈ ਕਾਰਜ ਕਰੀਏ। ਆਪਾਂ ਪਰਿਵਾਰਾਂ ਵਾਲੇ ਬੈਠੇ, ਜੇ ਪੁੱਤ ਪਿਓ ਦਾ ਕਹਿਣਾ ਮੰਨੀ ਜਾਵੇ ਤੇ ਪਿਓ ਆਪਣੀ ਸਾਰੀ ਜਾਇਦਾਦ ਨਹੀਂ ਉਹਨੂੰ ਲਿਖ ਕੇ ਦੇ ਦਿੰਦਾ। ਜੇ ਪੁੱਤਰ ਆਗਿਆਕਾਰੀ ਹੋਵੇ, ਬੱਚੇ ਆਗਿਆਕਾਰੀ ਹੋਣ, ਮਾਪੇ ਆਪਣੀ ਜਾਇਦਾਦ, ਜ਼ਮੀਨ, ਜ਼ਿੰਦਗੀ ਦੀ ਕਮਾਈ ਜਿਹੜੀ ਹੈ ਉਹ ਬੱਚਿਆਂ ਨੂੰ ਆਪੇ ਹੀ ਲਾਮ ਲਾ ਦਿੰਦੇ ਨੇ। ਤੇ ਜੇ ਆਗਿਆਕਾਰੀ ਨਾ ਹੋਵੇ ਫਿਰ ਬੇਦਖਲ ਕਰ ਦਿੰਦੇ ਨੇ। ਜੇ ਪੁੱਤਰ ਆਗਿਆਕਾਰੀ ਹੈ, ਪਿਓ ਉਹਦੇ ਹਰ ਗੱਲ ਦੀ ਜ਼ਿੰਮੇਵਾਰੀ ਲੈਂਦਾ। ਜੇ ਆਗਿਆਕਾਰੀ ਨਹੀਂ, ਉਹਦੀ ਜ਼ਿੰਮੇਵਾਰੀ ਲੈਣੋਂ ਹਟ ਜਾਂਦਾ। ਇਹੀਓ ਗੱਲ ਗੁਰੂ ਪਾਤਸ਼ਾਹ ਦੇ ਘਰ ਦੀ ਹੈ। ਜਿੱਦਣ ਸਿੱਖ ਗੁਰੂ ਦਾ ਕਿਹਾ ਮੰਨਣ ਲੱਗ ਪੈਂਦਾ, ਕਮਾਉਣ ਲੱਗ ਪੈਂਦਾ, ਉਦਣ ਗੁਰੂ ਫਿਰ ਸਿੱਖ ਦੇ ਨਾਲ ਚੱਲਣ ਲੱਗ ਪੈਂਦਾ। ਜਿੱਥੇ ਲੋੜ ਉੱਥੇ ਗੁਰੂ ਜ਼ਿੰਮੇਵਾਰੀ ਦਿੰਦਾ। ਆਹ ਸ਼ਬਦ ਪੜ੍ਹੋ, ਤੁਹਾਨੂੰ ਯਾਦ ਹੈ, ਕਈ ਵਾਰ ਮੈਂ ਦਰਬਾਰ ਸਾਹਿਬ ਤੋਂ ਕਥਾ 'ਚ ਵੀ ਕਿਹਾ, ਤਤਕਾਲ ਸੇਵਾ ਹੁਣ ਸ਼ੁਰੂ ਹੋਈ ਹੈ। ਤੁਸੀਂ ਟ੍ਰੇਨਾਂ ਦੀ ਟਿਕਟ ਲੈਣੀ ਹੈ, ਤਤਕਾਲ ਮਿਲ ਜਾਂਦੀ ਹੈ, ਜਹਾਜ਼ ਦੀ ਵੀ ਮਿਲ ਜਾਂਦੀ ਹੈ। ਪਾਸਪੋਰਟ ਹੈ, ਜੇ ਊਂ ਤੁਸੀਂ ਇਨਕੁਆਰੀ ਦੋ ਤਿੰਨ ਮਹੀਨੇ ਲੱਗ ਜਾਂਦੇ, ਜੇ ਤਤਕਾਲ ਵਿੱਚ ਲੈਣਾ ਪੰਜਾਂ ਦੋ ਦਿਨਾਂ ਵਿੱਚ ਮਿਲ ਜਾਂਦਾ। ਮੈਂ ਤੇ ਹੈਰਾਨ ਹੋਇਆ, ਚੌਵੀ ਘੰਟੇ ਵਿੱਚ ਵੀ ਤਤਕਾਲ 'ਚ ਫੀਸ ਵੱਧ ਭਰੋ, ਤੁਹਾਨੂੰ ਮਿਲ ਜਾਂਦਾ ਪਾਸਪੋਰਟ। ਇਹਦਾ ਮਤਲਬ ਐਮਰਜੈਂਸੀ ਤਤਕਾਲ ਜਿਹੜੀ ਹੈ, ਉਹ ਦੁਨੀਆ ਨੇ ਤਾਂ ਹੁਣ ਫੈਸਿਲਿਟੀ ਸ਼ੁਰੂ ਕੀਤੀ ਹੈ। ਸਦੀਆਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੇ ਗੁਰਸਿੱਖ ਵਾਸਤੇ ਹੁਕਮ ਕੀਤਾ, ਗੁਰੂ ਦੇ ਸਿੱਖਾ ਤੇਰੇ ਲਈ ਤਤਕਾਲ ਸੇਵਾ ਵੀ ਆਰੰਭ ਹੈ, ਤੂੰ ਗੁਰੂ ਨੂੰ ਚੇਤੇ ਕਰੀਂ, ਹਰ ਕਾਰਜ ਵਿੱਚ ਯਾਦ ਰੱਖੀਂ, ਜਿੱਥੇ ਯਾਦ ਕਰੇਂਗਾ ਤੇਤੋਂ ਪਹਿਲਾਂ ਗੁਰੂ ਕਾਰਜ ਕਰੇਗਾ ਤੇਰਾ, ਤੇਰੇ ਤੋਂ ਪਹਿਲਾਂ ਗੁਰੂ ਪਹੁੰਚਿਆ ਹੋਏਗਾ ਉਸ ਕਾਰਜ ਵਿੱਚ, ਔਰ ਜੋ ਤੂੰ ਕਵੇਂ ਉਹ ਤਤਕਾਲ ਹੋਏਗਾ, ਇਮੀਡੀਏਟਲੀ ਹੋਏਗਾ। ਇਹ ਨਹੀਂ ਕਿ ਪੈਂਡਿੰਗ ਪਾਇਆ ਜਾਏਗਾ। ਕਿਉਂ ਭਾਈ? ਤੂੰ ਗੁਰੂ ਦਾ ਕਿਹਾ ਕਮਾਇਆ, ਹੁਣ ਗੁਰੂ ਤੇਰਾ ਕਿਹਾ ਵੀ ਮੰਨੇਗਾ। ਇਹਨੂੰ ਮਹਾਰਾਜ ਕਹਿੰਦੇ, ਸੇਵਕ ਕੋ ਨਿਕਟੀ ਹੋਏ ਦਿਖਾਵੇ, ਜਹ ਜਹ ਕਾਜ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੇ। ਅਗਲੀ ਪੰਕਤੀ, ਜੋ ਜੋ ਕਹੈ ਠਾਕੁਰ ਪੈ ਸੇਵਕ, ਤਤਕਾਲ ਹੋਏ ਆਵੇ। ਜੋ ਸੇਵਕ ਕਹਿੰਦਾ ਗੁਰੂ ਨੂੰ ਤਤਕਾਲ ਕਰਨਾ ਪੈਂਦਾ, ਉਸੇ ਵਕਤ ਇਮੀਡੀਏਟਲੀ ਕਰਨਾ ਪੈਂਦਾ। ਮੇਰੇ ਇੱਕ ਸੱਜਣ ਨੇ, ਉਹਨਾਂ ਦੀ ਅੰਬੈਸੀ ਵਿੱਚ ਇੰਟਰਵਿਊ ਸੀ। ਉਹ ਕਹਿੰਦੇ ਭਾਈ ਸਾਹਿਬ ਜੀ, ਉੱਥੇ ਨਾ ਤਿੰਨ ਡਾਕੂਮੈਂਟ ਤੁਹਾਨੂੰ ਓਰੀਜਨਲ ਕੋਲ ਚਾਹੀਦੇ ਨੇ। ਇੱਕ ਤੇ ਤੁਹਾਡਾ ਪਾਸਪੋਰਟ ਕੋਲ ਹੋਵੇ, ਇੱਕ ਤੁਹਾਡਾ ਕੋਈ ਹੋਰ I D proof ਜਿੱਥੇ ਤੁਸੀਂ ਰਹਿ ਰਹੇ ਹੋ, ਆਧਾਰ ਕਾਰਡ ਜਿਹਨੂੰ ਮੰਨਦੇ, ਉਹ ਤੁਹਾਡੇ ਕੋਲ ਹੋਣਾ ਚਾਹੀਦਾ, ਪਹਿਚਾਣ ਪੱਤਰ। ਤਾਂ ਉਹ ਕਹਿੰਦੇ ਭਾਈ ਸਾਹਿਬ ਜੀ, ਅਸੀਂ ਇਕੱਲਾ ਪਾਸਪੋਰਟ ਲੈ ਕੇ ਚਲੇ ਗਏ, ਭੁਲੇਖੇ ਵਿੱਚ ਰਹੇ ਵੀ ਆਧਾਰ ਕਾਰਡ ਕੋਲ ਹੈ, ਚਲੋ ਫੋਟੋ ਕਾਪੀ ਕਰਾਉਣੀ ਉੱਥੇ ਕਰਾ ਲਾਂਗੇ। ਜਦੋਂ ਉੱਥੇ ਜਾ ਕੇ ਪਰਸ ਫਰੋਲਿਆ ਤਾਂ ਕਹਿੰਦਾ ਆਧਾਰ ਕਾਰਡ ਨਹੀਂ ਸੀ। ਤਾਂ ਫਿਰ ਐਂ ਵੀ ਨਹੀਂ ਸੀ ਪਿੱਛੇ ਕੋਈ ਪਰਿਵਾਰ ਘਰ ਵਿੱਚ ਵੀ ਉਹਨੂੰ ਕਹੀਏ ਜੀ ਫੋਟੋ ਖਿੱਚ ਕੇ ਭੇਜ ਦਿਓ, ਕਿਉਂਕਿ ਇਹ ਵੀ ਸੁਵਿਧਾ ਬਹੁਤ ਹੈ ਵੀ ਚਲੋ ਫੋਟੋ ਖਿੱਚ ਕੇ ਭੇਜ ਦਿਓ, ਪਰ ਉਹਨਾਂ ਓਰੀਜਨਲ ਵੇਖਣਾ ਸੀ ਉੱਥੇ। ਉਹ ਕਹਿੰਦੇ ਅਸੀਂ ਬੜੇ ਪਰੇਸ਼ਾਨ ਰਹੇ ਵੀ ਇੰਟਰਵਿਊ ਦੀ ਡੇਟ ਮਿਲੀ ਹੈ, ਅਸੀਂ ਐਮਬੈਸੀ ਵਿੱਚ ਐਂਟਰ ਹੋ ਗਏ ਹਾਂ, ਉੱਥੇ ਪਹੁੰਚ ਕੇ ਸਾਨੂੰ ਪਤਾ ਲੱਗਾ ਵੀ ਆਧਾਰ ਕਾਰਡ ਕੋਲ ਨਹੀਂ। ਜੇ ਪਹਿਲਾਂ ਵੀ ਪਤਾ ਲੱਗ ਜਾਂਦਾ ਤਾਂ ਦਿੱਲੀ ਤੋਂ ਕਿਹੜਾ ਪੰਜਾਬ ਲੈਣ ਆ ਜਾਣਾ ਸੀ। ਉਹ ਬੜੇ ਪਰੇਸ਼ਾਨ ਹੋ ਗਏ। ਕਹਿੰਦਾ ਚਲੋ ਅਸੀਂ ਚਲੇ ਗਏ, ਵੀ ਕਹਿ ਦਾਂਗੇ ਜੀ ਘਰ ਰਹਿ ਗਿਆ, ਵੱਧ ਤੋਂ ਵੱਧ ਇਹੀ ਹੈ ਵੀ ਇੰਟਰਵਿਊ ਉਹ ਕੈਂਸਲ ਕਰ ਦੇਣਗੇ, ਅਪੁਆਇੰਟਮੈਂਟ ਫਿਰ ਮਿਲ ਜਾਏਗੀ, ਇਹ ਹੋ ਸਕਦਾ।
ਕਹਿੰਦਾ ਮੈਂ ਆਪਣੇ ਪਰਿਵਾਰ ਵਾਲਿਆਂ ਨੂੰ, ਬੱਚਿਆਂ ਨੂੰ ਕਿਹਾ ਵੀ ਜਿੰਨੀ ਦੇਰ ਇੱਥੇ ਆਪਾਂ ਬਹਿਣਾ, ਤੁਹਾਨੂੰ ਜਪੁਜੀ ਸਾਹਿਬ ਦਾ ਪਾਠ ਆਉਂਦਾ ਨਾ, ਬਸ ਪਾਠ ਕਰੀ ਜਾਓ। ਕਹਿੰਦਾ ਮੈਂ ਵੀ, ਮੇਰੇ ਬੱਚਿਆਂ ਨੇ, ਮੇਰੀ ਵਾਈਫ ਨੇ, ਅਸੀਂ ਪਾਠ ਸ਼ੁਰੂ ਕਰ ਦਿੱਤਾ। ਕਹਿੰਦਾ ਭਾਈ ਸਾਹਿਬ ਜੀ, ਜਦੋਂ ਸਾਡੀ ਵਾਰੀ ਆਈ ਨਾ ਕੋਈ ਦੁਪਹਿਰੇ ਸਾਢੇ ਕੁ ਬਾਰਾਂ ਵਜੇ, ਤਾਂ ਕਹਿੰਦਾ ਉਹਨਾਂ ਸਾਨੂੰ ਅੰਦਰ ਸੱਦ ਲਿਆ ਤੇ ਅੰਦਰ ਸੱਦ ਕੇ ਪੰਦਰਾਂ ਵੀਹ ਮਿੰਟ ਬਿਠਾਈ ਰੱਖਿਆ। ਜਿਹੜਾ ਮੂਹਰੇ ਕਾਗਜ਼ ਲੈ ਕੇ ਫੜਾ ਰਿਹਾ ਸੀ, ਉਹਨੇ ਕਿਹਾ ਵੀ ਮਿਸਟਰ ਸਿੰਘ, ਥੋੜ੍ਹਾ ਦੇਰ ਬਹਿਣਾ ਪੈਣਾ, ਸਰਵਰ ਡਾਊਨ ਹੈ ਤੇ ਉਹ ਤੁਹਾਡੇ ਡਾਕੂਮੈਂਟ ਜਿਹੜੇ ਨਾ ਉਹ ਡਾਊਨਲੋਡ ਨਹੀਂ ਹੋ ਰਹੇ, ਕਿਉਂਕਿ ਉਹਨੇ ਸਾਹਮਣੇ ਵੇਖਣੇ, ਜੋ ਤੁਸੀਂ ਪਹਿਲਾਂ ਭਰਿਆ ਉਹਨਾਂ ਦੀ ਸਕਰੀਨ ਤੇ ਆਉਣਾ, ਫਿਰ ਤੁਹਾਡਾ ਓਰੀਜਨਲ ਮੰਗਣਾ। ਕਹਿੰਦਾ ਚਾਲੀ ਪੰਤਾਲੀ ਮਿੰਟ ਲੰਘ ਗਏ, ਉਹਨਾਂ ਦਾ ਸਰਵਰ ਸਿਸਟਮ ਡਾਊਨ ਹੀ ਰਿਹਾ। ਉਹਨੇ ਪਾਸਪੋਰਟ ਲੈ ਕੇ ਵੇਖ ਲਿਆ। ਉਹ ਤੋਂ ਬਾਅਦ ਉਹਨਾਂ ਦੇ ਉਹ ਵਾਰ-ਵਾਰ ਕਲਿੱਕ ਕਰਦੇ ਰਹੇ। ਜਦੋਂ ਚਾਲੀ ਮਿੰਟ ਲੰਘ ਗਏ ਤਾਂ ਕਹਿੰਦਾ ਉਹ ਜਿਹੜਾ ਵੀਜ਼ਾ ਆਫੀਸਰ ਬੈਠਾ ਸੀ ਇੰਟਰਵਿਊ ਵਾਲਾ, ਉਹਨੇ ਕਿਹਾ ਬਸ ਠੀਕ, ਓਕੇ, ਇਹਨਾਂ ਨੂੰ ਭੇਜ ਦਿਓ। ਕਹਿੰਦਾ ਹੈਰਾਨੀ ਦੀ ਹੱਦ ਨਾ ਰਹੀ, ਅਸੀਂ ਅੱਖਾਂ ਭਰ ਕੇ ਐਮਬੈਸੀ ਚੋਂ ਬਾਹਰ ਨਿਕਲੇ, ਹੇ ਸਤਿਗੁਰੂ, ਜੇ ਕੋਈ ਤੇਰਾ ਪੱਲਾ ਫੜਦਾ, ਇੱਥੇ ਆਧਾਰ ਕਾਰਡ ਪੁੱਛਦਾ ਹੀ ਨਹੀਂ ਕੋਈ ਵੀ ਕਿੱਥੋਂ ਆਏ, ਪਹਿਚਾਣ ਪੱਤਰ ਪੁੱਛਿਆ ਹੀ ਨਹੀਂ ਵੀ ਆਪਣਾ ਓਰੀਜਨਲ ਡਾਕੂਮੈਂਟ ਦਿਓ ਜੀ। ਉਹ ਇੰਨਾ ਹੀ ਕਹੇਗਾ ਜੀ ਸਰਵਰ ਡਾਊਨ ਆ ਰਿਹਾ ਹੈ। ਕੱਲਾ ਪਾਸਪੋਰਟ ਲੈ ਕੇ ਬੈਠੇ ਰਹੇ, ਕਾਗਜ਼ ਚੈੱਕ ਕੀਤੇ, ਉਹਨੇ ਪੁੱਛਿਆ ਹੀ ਨਹੀਂ ਵੀ ਦੂਜਾ ਓਰੀਜਨਲ ਡਾਕੂਮੈਂਟ ਦਿਓ। ਕਹਿੰਦਾ ਬਾਹਰ ਆਏ ਤਾਂ ਅੱਖਾਂ ਭਰ ਆਈਆਂ, ਦਾਤਿਆਂ ਜੇ ਤੇਰੀ ਨਜ਼ਰ ਹੋਵੇ ਤੈਨੂੰ ਯਾਦ ਰੱਖੇ, ਗੁਰਸਿੱਖ ਦੇ ਕਾਰਜ ਵਿੱਚ ਗੁਰੂ ਮੋਹਰੇ ਸਹਾਈ ਹੁੰਦਾ। ਕੋਈ ਓਰੀਜਨਲ ਡਾਕੂਮੈਂਟ ਉਤੋਂ ਪਹਿਚਾਣ ਪੱਤਰ ਪੁੱਛਿਆ ਨਹੀਂ। ਤੇ ਜਦੋਂ ਉਹਨੇ ਮੈਨੂੰ ਦੱਸਿਆ ਨਾ, ਜਦ ਮੈਂ ਉਹਨੂੰ ਗੱਲ ਕਹੀ, ਉਹਦੀਆਂ ਹੋਰ ਅੱਖਾਂ ਭਰ ਆਈਆਂ, ਭੁੱਬਾਂ ਨਿਕਲ ਗਈਆਂ। ਮੈਂ ਉਹਨੂੰ ਕਿਹਾ ਸੱਜਣਾ, ਇਹ ਤਾਂ ਦੁਨੀਆ ਦੀ ਐਮਬੈਸੀ ਹੈ, ਇੱਥੇ ਅੱਜ ਨਹੀਂ ਤੇ ਕੱਲ੍ਹ ਅਪਾਇੰਟਮੈਂਟ ਮਿਲ ਜਾਂਦੀ, ਅੱਜ ਨਹੀਂ ਵੀਜ਼ਾ ਕੱਲ੍ਹ ਲੱਗ ਜਾਂਦਾ, ਪਰ ਸੱਜਣਾ ਇਹ ਤਾਂ ਛੋਟੀ ਜਿਹੀ ਗੱਲ ਹੈ, ਜਿਹੜਾ ਗੁਰੂ ਨੂੰ ਉੱਠਦਿਆਂ ਬਹਿੰਦਿਆਂ ਧਿਆਉਂਦਾ, ਗੁਰਸਿੱਖ ਯਾਦ ਰੱਖਦਾ, ਚੇਤੇ ਰੱਖੀ ਰੱਬ ਦੀ ਦਰਗਾਹ 'ਚ ਵੀ ਕੋਈ ਨਹੀਂ ਪੁੱਛਦਾ ਤੂੰ ਕਿੱਥੋਂ ਆਇਆ, ਉੱਥੇ ਗੁਰੂ ਦੀ ਮੋਹਰ ਚੱਲਦੀ ਹੈ, ਗੁਰੂ ਏਦਾਂ ਹੀ ਲੰਘਾ ਦਿੰਦਾ।